ਹਾਂਜੀ, ਸਤਿ ਸ੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਪਾਲਕ ਤੇ ਮਸਾਲਾ ਪਨੀਰ ਬਣਾਵਾਂਗੇ। ਆ ਦੇਖੋ, ਆਪਾਂ ਮਸਾਲਾ ਪਨੀਰ ਬਣਾਇਆ ਤੇ ਬਹੁਤ ਵਧੀਆ ਬਣਿਆ ਆਪਣਾ। ਤੇ ਅੱਜ ਆਪਾਂ ਇਹਦੀ ਮਸਾਲੇ ਪਨੀਰ ਤੇ ਪਾਲਕ ਦੀ ਸਬਜ਼ੀ ਬਣਾਵਾਂਗੇ। ਤੇ ਇਹ Palak Masala Paneer ਆਪਾਂ ਨਾ ਰੈਸਪੀ ਵੀ ਪਾਵਾਂਗੇ ਇਹਦੀ, ਬਹੁਤ ਹੀ ਆਸਾਨ ਤਰੀਕਾ ਤੇ ਬਹੁਤ ਹੀ ਟੇਸਟੀ ਹੈ। ਇਹਨੂੰ ਚਾਹ ਨਾਲ ਵੀ ਆਪਾਂ ਖਾ ਸਕਦੇ ਹਾਂ, ਤੇ ਕੋਈ ਆਪਣੇ ਮਹਿਮਾਨ ਆ ਜਾਣ ਤੇ ਆਪਾਂ ਇਹਨਾਂ ਨੂੰ ਰੋਸਟ ਕਰਕੇ ਉੱਤੇ ਚਾਟ ਮਸਾਲਾ ਪਾ ਕੇ ਆਪਾਂ ਸਰਵ ਕਰ ਸਕਦੇ ਹਾਂ। ਹਾਂਜੀ, ਹੁਣ ਆਪਾਂ ਨਾ ਪਹਿਲਾਂ ਪਨੀਰ ਆਪਣੇ ਪਾਲਕ ਨੂੰ ਧੋ ਲਿਆ, ਬਹੁਤ ਵਧੀਆ ਧੋਤਾ, ਆਪਣੇ ਘਰ ਦਾ ਹੀ ਪਾਲਕ ਹੈ, ਕੱਚਾ ਕੱਚਾ। ਤੇ ਆਪਾਂ ਮੂਹਰੋਂ ਥੋੜ੍ਹੇ ਡੰਠਲ ਕੱਟ ਤੇ, ਤੇ ਹੁਣ ਆਪਾਂ ਨਾ ਇਹਨੂੰ ਪਾਣੀ ਦੇ ਵਿੱਚ ਪਾ ਕੇ ਉਬਾਲਾਂਗੇ ਆਪਾਂ ਇਹਨੂੰ। ਇੱਧਰ ਆਪਣਾ ਪਾਣੀ ਉਬਲ ਚੱਲਿਆ, ਪਾਣੀ ਉਬਲ ਗਿਆ ਤੇ ਆਪਾਂ ਇਹਦੇ ਵਿੱਚ ਨਾ ਅੱਧਾ ਕੁ ਚਮਚ ਪਾਵਾਂਗੇ ਨਮਕ ਦਾ। ਨਮਕ ਆਪਾਂ ਹਿਸਾਬ ਨਾਲ ਹੀ ਪਾਵਾਂਗੇ ਕਿਉਂਕਿ ਪਾਲਕ ਥੋੜ੍ਹਾ ਜਿਹਾ ਖਾਰਾ ਹੀ ਹੁੰਦਾ। ਤੇ ਵੀ ਇੱਕ ਚਮਚ ਪਾਵਾਂਗੇ ਚੀਨੀ ਦਾ। ਇਹ ਚੀਨੀ ਪਾਉਣ ਨਾਲ ਨਾ ਆਪਣੇ ਪਾਲਕ ਦਾ ਕਲਰ ਚੇਂਜ ਨਹੀਂ ਹੁੰਦਾ ਤੇ ਗ੍ਰੀਨ ਗ੍ਰੀਨ ਕਲਰ ਰਹੂਗਾ ਵਧੀਆ। ਤੇ ਹੁਣ ਆਪਾਂ ਇਹਦੇ ਵਿੱਚ ਪਾਲਕ ਪਾ ਦਿਆਂਗੇ। ਹੁਣ ਆਪਾਂ ਇਹਨੂੰ ਥੋੜ੍ਹੀ ਜਿਹੀ ਸੌਫਟ ਹੋਣ ਤੱਕ ਪਕਾ ਲਾਂਗੇ, ਦੋ ਤਿੰਨ ਮਿੰਟ ਲੱਗਣਗੇ ਆਪਾਂ ਨੂੰ, ਤੇ ਆਪਾਂ ਢੱਕ ਕੇ ਪਕਾ ਲਾਂਗੇ। ਤੇ ਇਹਨੂੰ ਆਪਾਂ ਨਾ ਲਸਣ ਪਿਆਜ਼ ਤੋਂ ਬਿਨਾਂ ਵੀ ਬਣਾ ਸਕਦੇ ਹਾਂ। ਤੇ ਮੈਂ ਇੱਧਰ ਦੋ ਟਮਾਟਰ, ਇੱਕ ਟਮਾਟਰ ਲਿਆ ਛੋਟਾ ਜਿਹਾ ਤੇ ਦੋ ਛੋਟੇ ਜਿਹੇ ਪਿਆਜ਼ ਲਏ, ਇਹਨੂੰ ਚੋਪਰ 'ਚ ਪਾ ਕੇ ਆਪਾਂ ਚੌਪ ਕਰ ਲਾਂਗੇ। ਇੱਕ ਆਪਣਾ ਹਰੀ ਮਿਰਚ ਲਈ ਹੈ, ਅਦਰਕ ਲਸਣ ਦਾ ਥੋੜ੍ਹਾ ਜਿਹਾ ਪੇਸਟ ਲਿਆ। ਇਹ ਤੋਂ ਬਿਨਾਂ ਵੀ ਆਪਾਂ ਸਬਜ਼ੀ ਬਣਾ ਸਕਦੇ ਹਾਂ। ਜਦੋਂ ਆਪਾਂ ਪਾਲਕ ਨੂੰ ਪੀਸਾਂਗੇ ਨਾ ਮਿਕਸੀ 'ਚ ਪਾ ਕੇ, ਵਿੱਚ ਦੋ ਹਰੀਆਂ ਮਿਰਚਾਂ ਤੇ ਆਪਾਂ ਅਦਰਕ ਪਾ ਕੇ ਨਾ ਤੇ ਆਪਾਂ ਗ੍ਰਾਈਂਡ ਕਰਕੇ ਸਬਜ਼ੀ ਬਣਾ ਸਕਦੇ ਹਾਂ। ਹੁਣ ਆਪਾਂ ਤਾਂ ਵੈਸੇ ਪਾਵਾਂਗੇ ਲਸਣ ਤੇ ਹਰੀ ਮਿਰਚ, ਅਦਰਕ ਸਾਰਾ ਕੁਛ ਹੀ ਪਾਵਾਂਗੇ, ਤੇ ਇਹਨਾਂ ਤੋਂ ਬਿਨਾਂ ਵੀ ਬਣ ਜਾਂਦੀ ਆ। ਹੁਣ ਆਪਾਂ ਵੇਟ ਕਰਦੇ ਹਾਂ ਦੋ ਤਿੰਨ ਮਿੰਟ ਇਹਦੀ ਪਾਲਕ ਦੀ ਬੋਇਲ ਹੋਣ ਤੱਕ। ਪਨੀਰ ਉਬਲਦੇ ਨੂੰ ਆਪਾਂ ਨੂੰ ਨਾ ਦੋ ਤਿੰਨ ਮਿੰਟ ਹੋ ਗਏ ਤੇ ਵਧੀਆ ਸੌਫਟ ਹੋ ਗਿਆ। ਆਪਾਂ ਗੈਸ ਆਫ ਕਰਕੇ ਨਾ ਇਹਨੂੰ ਹੁਣ ਆਪਾਂ ਬਾਹਰ ਪਲੇਟ 'ਚ ਕੱਢ ਦਿੰਦੇ ਆ, ਤੇ ਜਿੰਨਾ ਟਾਈਮ ਇਹ ਠੰਡਾ ਹੋਊਗਾ ਤੇ ਆਪਾਂ ਪਨੀਰ ਦੀ ਕਟਿੰਗ ਕਰ ਲਾਂਗੇ। ਪਨੀਰ ਪਾਲਕ ਆਪਾਂ ਬਾਹਰ ਕੱਢ ਲਿਆ, ਹੁਣ ਇਹ ਠੰਡਾ ਹੋ ਜਾਊਗਾ ਤੇ ਆਪਾਂ ਨਾ ਪਨੀਰ ਦੀ ਕਟਿੰਗ ਕਰਾਂਗੇ। ਹੁਣ ਹੁਣ ਆਪਾਂ ਨਾ ਪਨੀਰ ਦੀ ਕਟਿੰਗ ਕਰ ਲਾਂਗੇ। ਟਿੱਕੀਆਂ ਆਪਾਂ ਛੋਟੀਆਂ ਵੱਡੀਆਂ ਆਪਾਂ ਆਪਦੇ ਹਿਸਾਬ ਨਾਲ ਬਣਾ ਸਕਦੇ ਹਾਂ। ਆਪਾਂ ਐਡੀਆਂ ਐਡੀਆਂ ਟਿੱਕੀਆਂ ਬਣਾ ਲਈਆਂ ਤੇ ਬਹੁਤ ਹੀ ਵਧੀਆ ਆਪਣਾ ਪਨੀਰ ਬਣਿਆ, ਘਰ ਦਾ ਪਨੀਰ ਹੈ, ਬਹੁਤ ਹੀ ਟੇਸਟੀ ਸਬਜ਼ੀ ਬਣੂਗੀ ਇਹਦੀ। ਹੁਣ ਆਪਾਂ ਇਹਨੂੰ ਸਾਈਡ 'ਤੇ ਰੱਖ ਲਾਂਗੇ। ਹੁਣ ਆਪਾਂ ਨਾ ਪਨੀਰ ਆਪਣਾ ਠੰਡਾ, ਪਾਲਕ ਠੰਡਾ ਹੋ ਗਿਆ ਜਦੋਂ, ਉਹਨੂੰ ਆਪਾਂ ਗ੍ਰਾਈਂਡ ਕਰਾਂਗੇ।
ਇਹਨੂੰ ਸਾਈਡ ਤੇ ਕਰ ਦਿੰਦੇ ਹਾਂ। ਆਪਣਾ ਪਾਲਕ ਠੰਡਾ ਹੋ ਗਿਆ ਤੇ ਹੁਣ ਆਪਾਂ ਨਾ ਜੱਗ ਦੇ ਵਿੱਚ ਪਾ ਲਾਂਗੇ ਇਹਨੂੰ ਤੇ ਇਹਨੂੰ ਗ੍ਰਾਈਂਡ ਕਰ ਲਾਂਗੇ। ਹੁਣ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ। ਆਪਾਂ ਪਾਲਕ ਗ੍ਰਾਈਂਡ ਕਰ ਲਿਆ। ਜੇ ਆਪਾਂ ਲਸਣ, ਪਿਆਜ਼, ਟਮਾਟਰ ਨਹੀਂ ਪਾਉਣਾ ਨਾ, ਤੇ ਆਪਾਂ ਪਾਲਕ ਦੇ ਵਿੱਚ ਨਾ ਚਾਰ ਪੰਜ ਬਦਾਮ ਤੇ ਚਾਰ ਪੰਜ ਕਾਜੂ, ਤੇ ਆਪਾਂ ਜਦੋਂ ਪਾਲਕ ਉਬਾਲਦੇ ਆ ਨਾ ਤੇ ਵਿੱਚੇ ਆਪਾਂ ਉਬਾਲ ਸਕਦੇ ਹਾਂ, ਤੇ ਫਿਰ ਵੀ ਸਬਜ਼ੀ ਨਾ ਬਹੁਤ ਹੀ ਟੇਸਟੀ ਬਣਦੀ ਹੈ। ਮੈਂ ਕਾਜੂ ਬਦਾਮ ਪਾ ਨਹੀਂ ਰਹੀ, ਮੈਂ ਲਸਣ ਪਿਆਜ਼ ਪਾ ਰਹੀ ਹਾਂ। ਇੱਧਰ ਆਪਣਾ ਤੇਲ ਗਰਮ ਹੋ ਗਿਆ ਤੇ ਆਪਾਂ ਨਾ ਤੇਲ ਥੋੜ੍ਹਾ ਜ਼ਿਆਦਾ ਗਰਮ ਹੈ, ਗੈਸ ਆਫ ਕਰ ਲੈਂਦੇ ਹਾਂ। ਹੁਣ ਇਹਦੇ ਵਿੱਚ ਆਪਾਂ ਨਾ ਜਿਹੜਾ ਚੋਪਰ 'ਚ ਪਾ ਕੇ ਪਿਆਜ਼ ਤੇ ਟਮਾਟਰ ਤੇ ਵਿੱਚ ਆਪਾਂ ਪਾਇਆ ਜੀਰਾ, ਇਹ ਪਾ ਦਿਆਂਗੇ। ਹੁਣ ਆਪਾਂ ਇਹਦੇ ਵਿੱਚ ਅਦਰਕ ਦਾ ਪੇਸਟ ਵੀ ਪਾ ਦਿਆਂਗੇ, ਲਸਣ ਤੇ ਅਦਰਕ ਦਾ ਪੇਸਟ ਹੈ। ਆਹ ਹਰੀਆਂ ਮਿਰਚਾਂ ਵੀ ਪਾ ਦਿਆਂਗੇ ਆਪਾਂ ਵਿੱਚ। ਹੁਣ ਆਪਾਂ ਇਹਨਾਂ ਨੂੰ ਸਵਾਰ ਕੇ ਪਕਾ ਲਾਂਗੇ। ਪੂਰਾ ਲਸਣ ਦਾ ਨਾ ਆਪਾਂ ਕੱਚਾਪਨ ਕੱਢ ਲਾਂਗੇ ਤੇ ਨਾਲੇ ਆਪਣਾ ਪਿਆਜ਼, ਟਮਾਟਰ ਸਾਰਾ ਕੁਝ ਸੌਫਟ ਹੋ ਜਾਊਗਾ। ਲਸਣ, ਪਿਆਜ਼, ਟਮਾਟਰ ਆਪਣਾ ਬਹੁਤ ਵਧੀਆ ਪੱਕ ਗਏ, ਤੇਲ ਛੱਡ ਗਏ। ਹੁਣ ਆਪਾਂ ਨਾ ਇਹਦੇ ਵਿੱਚ ਪਾਵਾਂਗੇ ਨਮਕ, ਮਿਰਚ, ਮਸਾਲੇ। ਆਪਾਂ ਅੱਧਾ ਕੁ ਚਮਚ ਨਮਕ ਲਿਆ, ਕਸ਼ਮੀਰੀ ਮਿਰਚ ਲਈ ਆਪਾਂ ਕਿਉਂਕਿ ਹਰੀ ਪਾਈ ਹੈ। ਅੱਧਾ ਚਮਚ ਆਪਾਂ ਹਲਦੀ ਪਾਊਡਰ ਲਿਆ ਤੇ ਅੱਧਾ ਕੁ ਚਮਚੀ ਆਪਾਂ ਧਨੀਆ ਪਾਊਡਰ ਲਿਆ। ਇਹ ਆਪਾਂ ਇਹਦੇ ਵਿੱਚ ਹੁਣ ਪਾ ਦਿਆਂਗੇ। ਹੁਣ ਆਪਾਂ ਦੋ ਕੁ ਮਿੰਟ ਇਹਨੂੰ ਪਕਾਵਾਂਗੇ। ਫਿਰ ਆਪਾਂ ਇਹਦੇ ਵਿੱਚ ਜਿਹੜਾ ਪਾਲਕ ਆਪਾਂ ਪੀਸਿਆ ਨਾ ਮਿਕਸੀ ਦੇ ਵਿੱਚ ਜੱਗ 'ਚ, ਉਹ ਆਪਾਂ ਇਹਦੇ ਵਿੱਚ ਐਡ ਕਰ ਦਿਆਂਗੇ। ਪਾਲਕ ਆਪਾਂ ਜਦੋਂ ਪੀਸਿਆ ਨਾ, ਪਾਣੀ ਤਾਂ ਵੈਸੇ ਸੀਗਾ ਹੀ ਵਿੱਚ, ਜੇ ਆਪਾਂ ਨੂੰ ਲੋੜ ਵੀ ਪਵੇ ਤਾਂ ਆਪਾਂ ਜਿਹੜੇ ਪਾ ਪਾਣੀ 'ਚ ਪਾਲਕ ਆਪਾਂ ਉਬਾਲਦੇ ਨਾ, ਉਹੀ ਪਾਣੀ ਦੇ ਦੋ ਤਿੰਨ ਚਮਚੇ ਆਪਾਂ ਪਾ ਸਕਦੇ ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਆਹ ਪਾ ਦਿਆਂਗੇ ਪਾਲਕ ਜਿਹੜਾ ਆਪਾਂ ਗ੍ਰਾਈਂਡ ਕੀਤਾ। ਤੇ ਹੁਣ ਆਪਾਂ ਇਹ 'ਤੇ ਉਹੀ ਪਾਣੀ ਪਾ ਕੇ ਤੇ ਆਪਾਂ ਜੱਗ ਸਾਫ਼ ਕਰਕੇ ਵਿੱਚ ਪਾ ਦਿਆਂਗੇ। ਆਪਾਂ ਜੱਗ ਧੋ ਕੇ ਨਾ ਉਹੀ ਪਾਤਾ ਪਾਣੀ।
ਤੇ ਬਹੁਤ ਹੀ ਸਵਾਦ ਸਬਜ਼ੀ ਬਣਦੀ ਹੈ ਤੇ ਬਹੁਤ ਹੀ ਹੈਲਦੀ ਹੁੰਦੀ ਹੈ। ਹੁਣ ਆਪਾਂ ਇਹਨੂੰ ਥੋੜਾ ਚਿਰ ਪੱਕਣ ਦੇਵਾਂਗੇ ਤੇ ਓਨਾ ਟਾਈਮ ਨਾ ਆਪਾਂ ਪਨੀਰ ਨੂੰ ਫਰਾਈ ਕਰ ਲਾਂਗੇ। ਇੱਧਰ ਪੈਨ ਆਪਾਂ ਰੱਖ ਲਿਆ ਤੇ ਵਿੱਚ ਇੱਕ ਚਮਚਾ ਆਪਾਂ ਨਾ ਘਿਓ ਦਾ ਪਾਇਆ ਇਹਦੇ ਵਿੱਚ, ਤੇ ਹੁਣ ਆਪਾਂ ਇਹਦੇ ਵਿੱਚ ਪਨੀਰ ਪਾ ਦਿਆਂਗੇ। ਪਨੀਰ ਪਾ ਕੇ ਨਾ ਆਪਾਂ ਇਸ ਤਰ੍ਹਾਂ ਕਰਕੇ ਇਹਨੂੰ ਹਿਲਾ ਦਿਆਂਗੇ। ਇਸ ਤਰ੍ਹਾਂ ਕਰਕੇ ਥੋੜਾ ਜਿਹਾ ਫਰਾਈ ਹੋ ਜਾਊਗਾ। ਆਪਾਂ ਇਹਨੂੰ ਵੈਸੇ ਐਵੇਂ ਵੀ ਪਾ ਸਕਦੇ ਹਾਂ, ਜ਼ਰੂਰੀ ਨਹੀਂ ਆਪਾਂ ਫਰਾਈ ਕਰਨਾ। ਵੈਸੇ ਟੇਸਟ ਥੋੜਾ ਜ਼ਿਆਦਾ ਵੱਧ ਜਾਂਦਾ ਫਰਾਈ ਕਰੇ ਤੋਂ, ਤੇ ਆਪਾਂ ਵੈਸੇ ਵੀ ਪਾ ਸਕਦੇ ਹਾਂ, ਇਹਨੂੰ ਕੱਚਾ ਹੀ ਪਾ ਸਕਦੇ ਹਾਂ। ਇਸ ਤਰ੍ਹਾਂ ਕਰਕੇ ਬਸ ਇਹਨੂੰ ਥੋੜਾ ਜਿਹਾ ਹਿਲਾ ਲਓ ਤੇ ਬਸ ਇਹ ਰੋਸਟ ਹੋ ਜਾਊਗਾ ਤੇ ਫਿਰ ਆਪਾਂ ਸਬਜ਼ੀ ਦੇ ਵਿੱਚ ਇਹਨੂੰ ਪਾ ਦਿਆਂਗੇ। ਹਾਂਜੀ, ਪਾਲਕ ਆਪਣਾ ਵਧੀਆ ਰੋਸਟ ਹੋ ਗਿਆ ਤੇ ਹੁਣ ਆਪਾਂ ਨਾ ਆਪਣੀ ਵੇਖਦੇ ਹਾਂ ਗਰੇਵੀ ਕਿਵੇਂ ਬਣੀ ਹੈ। ਹੁਣ ਗਰੇਵੀ ਦਾ ਦੇਖਾਂਗੇ ਆਪਾਂ, ਇਹਨੂੰ ਸਾਈਡ ਤੇ ਰੱਖ ਦਿਆਂਗੇ। ਹਾਂਜੀ, ਮਸਾਲਾ ਗਰੇਵੀ ਆਪਣੀ ਬਹੁਤ ਵਧੀਆ ਬਣ ਗਈ ਹੈ ਤੇ ਆਪਾਂ ਨਾ ਹੁਣ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾਵਾਂਗੇ ਤੇ ਪਾਣੀ ਪਾ ਕੇ ਉਬਾਲ ਦੇ ਕੇ ਨਾ ਤੇ ਫਿਰ ਆਪਾਂ ਪਨੀਰ ਪਾਵਾਂਗੇ। ਪਾਣੀ ਆਪਾਂ ਉਹੀ ਪਾਵਾਂਗੇ ਜਿਹੜੇ ਦੇ ਵਿੱਚ ਆਪਾਂ ਪਾਲਕ ਉਬਾਲਿਆ, ਬਸ ਇੰਨਾ ਹੀ ਪਾਣੀ ਪਾਵਾਂਗੇ। ਹੁਣ ਜਦੋਂ ਉਬਾਲ ਆ ਗਿਆ ਫਿਰ ਆਪਾਂ ਇਹਦੇ ਵਿੱਚ ਪਨੀਰ ਪਾ ਦਿਆਂਗੇ। ਹਾਂਜੀ, ਗਰੇਵੀ ਨੂੰ ਆਪਣੀ ਨੂੰ ਨਾ ਉਬਾਲ ਆ ਗਿਆ ਤੇ ਹੁਣ ਆਪਾਂ ਨਾ ਇਹਦੇ ਵਿੱਚ ਪਨੀਰ ਪਾ ਦਿਆਂਗੇ। ਇਹ ਸਬਜ਼ੀ ਨਾ ਬਹੁਤ ਹੀ ਹੈਲਦੀ ਹੁੰਦੀ ਤੇ ਬਹੁਤ ਹੀ ਟੇਸਟੀ ਬਣਦੀ ਹੈ, ਤੇ ਜੇ ਆਪਾਂ ਕਾਜੂ ਬਦਾਮ ਪਾਵਾਂਗੇ ਤੇ ਹੋਰ ਵੀ ਜ਼ਿਆਦਾ ਵਧੀਆ ਬਣ ਜਾਂਦੀ ਹੈ। ਤੇ ਮੇਰੇ ਕੋਲ ਅੱਜ ਨਾ ਘਰੇ ਹੈ ਹੀ ਨਹੀਂ ਸੀ, ਤਾਂ ਹੀ ਮੈਂ ਪਿਆਜ਼ ਤੇ ਟਮਾਟਰ ਤੇ ਲਸਣ ਪਾਤਾ, ਨਹੀਂ ਤਾਂ ਉਹੀ ਪਾਉਣੇ ਸੀ। ਤੇ ਹੁਣ ਆਪਾਂ ਇਹਨੂੰ ਨਾ ਪੰਜ ਕੁ ਮਿੰਟ ਢੱਕ ਕੇ ਪਕਾਵਾਂਗੇ। ਆਪਾਂ ਜੀ ਪਾਲਕ ਪਨੀਰ ਨੂੰ ਪਕਾ ਲਿਆ ਚਾਰ ਪੰਜ ਮਿੰਟ ਤੇ ਦੇਖੋ ਬਹੁਤ ਵਧੀਆ ਤਿਆਰ ਹੋ ਗਿਆ ਆਪਣਾ ਪਨੀਰ ਪਾਲਕ ਮਸਾਲਾ ਪਨੀਰ। ਬਹੁਤ ਵਧੀਆ ਟੇਸਟੀ ਸਬਜ਼ੀ ਤਿਆਰ ਹੋਈ ਹੈ। ਗੈਸ ਆਪਾਂ ਆਫ ਕਰ ਦਿੰਨੇ ਹਾਂ। ਹੁਣ ਆਪਾਂ ਨਾ ਇਹਨੂੰ ਥੋੜੀ ਜਿਹੀ ਡੈਕੋਰੇਟ ਕਰ ਦਿੰਨੇ ਹਾਂ ਉੱਤੋਂ, ਨਾਲੇ ਆਪਣਾ ਇਹਦਾ ਟੇਸਟ ਵੱਧ ਜੂਗਾ। ਹੁਣ ਆਪਾਂ ਚਲਾਵਾਂਗੇ ਛੋਟਾ ਜਿਹਾ ਤੜਕਾ। ਇੱਧਰ ਆਪਾਂ ਨਾ ਕਸ਼ਮੀਰੀ ਮਿਰਚ ਤੇ ਕਸੂਰੀ ਮੇਥੀ ਤੇ ਇਹ ਆਪਾਂ ਇਹਦਾ ਤੜਕਾ ਲਾ ਦਿਆਂਗੇ ਤੇ ਬਹੁਤ ਹੀ ਟੇਸਟੀ ਸਬਜ਼ੀ ਬਣਦੀ ਹੈ ਇਹਦੇ ਨਾਲ ਤੇ ਬਹੁਤ ਹੀ ਜ਼ਿਆਦਾ ਟੇਸਟ ਵੱਧ ਜਾਂਦਾ। ਹੁਣ ਉੱਤੇ ਆਪਾਂ ਪਾ ਦਿਆਂਗੇ ਥੋੜੀ ਜਿਹੀ ਕਰੀਮ।
ਆਪਣੇ ਘਰੇ ਜਿਹੜੇ ਦੁੱਧ ਦੀ ਕਰੀਮ ਹੁੰਦੀ ਹੈ ਨਾ, ਉਹ ਆਪਾਂ ਉੱਤੇ ਪਾ ਦਿਆਂਗੇ। ਤੇ ਦੇਖੋ ਜੀ, ਆਪਣੀ ਸਬਜ਼ੀ ਬਣ ਕੇ ਹੋ ਗਈ ਤਿਆਰ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਪਾਲਕ ਬਹੁਤ ਆ ਗਿਆ ਆਪਣੇ ਖੇਤਾਂ ਦੇ ਵਿੱਚ ਵੀ ਅਤੇ ਸ਼ਹਿਰਾਂ ਦੇ ਵਿੱਚ ਵੀ ਆ, ਤੇ ਖਾਓ ਤੇ ਬਣਾਓ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।